ਪਤਾ ਕਿਉਂ? ਮੈਂ ਸਾਰਾ ਵਲੌਗ ਤਿੰਨ ਚਾਰ ਵਾਰ ਦੇਖਦਾ, ਜਿੱਥੇ ਮੈਂ ਇਹ ਵੀ ਕਰਦਾ
ਆਹ ਪਾ ਦਿੰਦਾ ਮੇਰਾ ਸਾਲਾ ਹੀ।
ਜਿੱਦਾਂ ਇਹ ਵੀ ਕਰਨਾ ਉੱਥੇ ਵੀ ਮੈਂ ਬੁੱਲ ਕੱਟ ਦਿੰਦਾ ਆਪਦੇ
ਨਾ ਮੈਂ ਦਾ ਪਾਉਣਾ ਹੈ ਇਹਦਾ ਤਾਂ ਦੇਖਿਆ ਮੈਂ ਬਹੁਤ ਵਾਰ।
ਤਾਂ ਕਰਕੇ।
ਮਿੰਟੂ ਨੂੰ ਕਰਦੇ ਫੋਨ, ਕਦੇ ਚਾਹ ਪੀ ਲੈ।
ਅੱਛਾ ਅੱਜ ਤੁਹਾਨੂੰ ਫਿਰ, ਅੱਛਾ ਅੱਜ ਤੁਹਾਨੂੰ ਸਾਰਿਆਂ ਨੂੰ ਫਿਰ ਇੱਕ ਹੋਰ ਉਹ ਦਈਏ ਆਪਾਂ।
ਪੁੱਛ
ਟਾਸਕ।
ਬੋਲੋਗੇ ਤੁਸੀਂ?
ਮੈਨੂੰ ਤਾਂ ਪਤਾ ਹੈ।
ਗਲਤ ਨਹੀਂ ਪਰ ਉਹ ਬਹੁਤ ਸਹੀ ਹੈ। ਬੋਲੋਗੇ ਤੁਸੀਂ?
ਨਾ ਬਈ ਤੇਰਾ
ਕੱਟੇ ਵਾਲਾ ਛੱਡੋ, ਕੱਟੇ ਵਾਲਾ ਤਾਂ ਤੁਸੀਂ ਹੱਥ ਖੜੇ ਕਰਕੇ ਮੈਨੂੰ ਪਤਾ ਤੁਸੀਂ ਬੋਲਿਆ ਨਹੀਂ ਗਿਆ ਤੁਹਾਡੇ ਤੋਂ। ਤੁਸੀਂ ਅੱਜ ਕਹਿਣਾਗਾ
ਕੰਨਾਂ ਚ ਉਂਗਲਾਂ ਦੇ ਲੋ।
ਸਾਰੇ ਦਾ
ਚੱਲ ਮੈਂ ਤਾਂ ਬੋਲਦੀ ਨਹੀਂ, ਆਹੀ ਕਹਿਣਾ।
ਰੇ ਗਾ ਮਾ ਪਾ
ਓਏ ਅੱਛਾ ਉਹ ਲਾਉਣੇ ਯਾਰ, ਉਹ ਬਹੁਤ ਸੋਹਣਾ ਹੁੰਦਾ ਤੀ ਵੀ ਜਿਹੜਾ ਪਹਿਲਾਂ ਬਾਲਾ ਸੁਰੀਲਾ ਗਾਉਂਦਾ, ਫਿਰ ਉਹ ਤੋਂ ਸੁਰੀਲਾ, ਫਿਰ ਉਹ ਤੋਂ ਘੱਟ ਸੁਰੀਲਾ, ਉਹ ਤੋਂ ਘੱਟ ਸੁਰੀਲਾ, ਉਹ ਕਰਦੇ ਆ। ਚੱਲ
ਨਰੇਗਾ ਤੇ ਲਾ।
ਸਾਰੀ ਦਾ ਪਾ ਮ ਗ ਰੇ।
ਨਹੀਂ ਉਹ ਹੋ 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 ਹੋ। ਚੱਲ ਪਹਿਲਾਂ ਤੂੰ ਨਾ, ਪਹਿਲਾਂ ਤੂੰ।
ਮੈਨੂੰ ਤਾਂ ਆਉਂਦਾ ਨਹੀਂ ਗਾਣਾ
ਇਹ ਪਤਾ ਕਿਵੇਂ ਕਰੂ? ਹੋ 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 ਹੋ। ਡੰਗਰ ਨਹੀਂ ਹੱਕਣੇ ਹੇਕ ਲਾਉਣੀ ਐ।
ਨਹੀਂ ਯਾਰ ਜੇ ਬਾਰੀ ਸੋਦੇ ਚੱਲਣਾ ਨਹੀਂ ਯਾਰ,
ਨਾ, ਮੈਨੂੰ ਤਾਂ ਮੈਨੂੰ
ਮਾਸੀ
ਜੇ ਜਾ
ਗਾਣਾ ਨਹੀਂ ਆਉਂਦਾ।
ਪਹਿਲਾਂ ਮਾਸੀ ਨੂੰ ਲੈ ਕੇ ਉਹ ਤੋਂ ਲਵਾਉਣਾ ਪਹਿਲਾਂ।
ਜੇ ਜਾ ਜੇ ਜਾ ਹੋਊਗਾ ਨਾ, ਜੇ ਜਾ ਹੋਊਗਾ।
ਇਹ ਤੋਂ ਸਟਾਰਟ ਕਰ ਪਹਿਲਾਂ।
ਚੱਲ ਹਾਂ ਪਹਿਲਾਂ ਤੇਰੇ ਤੋਂ ਚੱਲ, ਪਹਿਲਾਂ ਮੈਂ
ਪਹਿਲੇ ਤੂੰ।
ਪਹਿਲਾਂ ਮੈਂ ਕਰਦਾ ਹੋ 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 ਹੋ।
ਬਈ ਐ ਲੈਣ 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 ਸੁਧਾਈ ਜਾਓ।
ਮਿੱਤੀ ਦੀ ਵਾਰੀ ਆ ਗਈ।
ਬਈ ਮੇਰੀ ਤਾਂ ਹੈ ਨਾ, ਪਤਾ ਹੈ ਹੀ ਨਹੀਂ ਖੇਡ ਚ।
ਚੱਲ ਐ ਚੱਕੀ ਜੋ, ਐ ਚੱਕੀ ਚੱਲੂ। ਚੱਲ ਮੋੜ ਜਾ ਹੋਇਆ ਹੋ ਹੋ ਹੁੰਦਾ ਤੇਰਾ
ਮੈਂ ਵੀ ਨਹੀਂ ਖੇਡ ਚ ਹੈਗੀ। ਤਾਂ ਭੱਜ ਕੇ ਪਹਿਲਾਂ ਮੇਰਾ ਮੋਬਾਈਲ ਚੱਕ ਲਿਆ, ਮੈਂ ਵੀ ਵਲੌਗ ਬਣਾਉਣਾ।
ਮੈਂ ਤਾਂ ਕਹਿੰਦਾ ਡਾਲਰ ਜੈਲੋ ਹੋ ਜੇ ਤੁਹਾਡਾ। ਮੈਂ ਤਾਂ ਕਹਿੰਦਾ ਡਾਲਰ ਜੈਲੋ ਹੋ ਜੇ ਤੁਹਾਡਾ।
ਮਰ ਗਏ ਤੇ ਗੱਡੀ ਥੱਲੇ ਤੇਰੇ ਦੇ।
ਹੋ ਹੋ, ਹੋ, ਹੋ। ਤੇਰੀ ਬਾਈ
ਬਸ ਹੋ ਗਈ, ਹੁਣ
ਡੰਗਰ ਰਾਈ।
ਨਾ ਬਾਈ ਨਾ, ਉੱਚੀ ਬੋਲ,
ਤਾਂ ਹੋ ਗਈ।
ਹੀ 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 ਕਰਦੇ ਤੂੰ।
ਉੱਚੀ ਬੋਲ।
ਪਿੰਕੀ ਦੀ ਬਾਤ ਚ।
ਪਿੰਕੀ ਦੀ ਆਵਾਜ਼ ਚ।
ਚਲੋ ਇਹ ਨਹੀਂ ਗੱਗੀ, ਆਪਦਾ ਸਾਰੇ ਜਣੇ ਫੇਵਰੇਟ ਗਾਣਾ ਦੱਸੋ।
ਹਾਏ,
ਮੇਰਾ ਫੇਵਰੇਟ ਗਾਣਾ, ਮੇਰਾ ਫੇਵਰੇਟ ਗਾਣਾ ਮੈਂ ਬਹੁਤ ਸੁਣਦਾ, ਜਿਹੜਾ ਅਕਸਰ ਹੀ ਮੈਂ ਮੋਸਟਲੀ
ਅਸੀਂ ਹੁਣੇ ਸੁਣ ਕੇ ਆਏ ਆ ਆਪਦਾ ਫੇਵਰੇਟ ਗਾਣਾ।
ਹਾਂ
ਡਰਾਈਵਿੰਗ ਦੇ ਵਿੱਚ ਸੁਣਦਾ ਹਾਂ, ਜਿਸ ਦਾ ਨਾਮ ਹੈ ਭੀੜ ਗਾਣਾ, ਦਿਲਜੀਤ ਦੋਸਾਂਝ।
ਹਾਂ, ਪੀੜ ਤੇਰੇ ਜਾਣ ਦੀ।
ਹਾਂ ਨਾ ਨਾ,
ਨਾ।
ਇਹਦੇ ਨਾਲ ਮੈਂ 20 ਵਾਰ ਮੋਹਾਲੀ ਜਾਇਆ, 20 ਵਾਰ ਅਸੀਂ ਸਿਨੇਮੇ ਫਿਲਮ ਦੇਖਣ ਵਾਗੇ, ਇੱਕ ਵਾਰ ਨਹੀਂ ਮੇਰੇ ਸਾਲ ਨੇ ਕਦੇ ਸੁਣਿਆ ਉਹ ਗਾਣਾ, ਇੱਕ ਵਾਰ ਨਹੀਂ ਸੁਣਿਆ ਉਹ ਗਾਣਾ ਬਾਈ, ਉਹੀ ਮਰੀ ਜਾਂਦਾ।
ਮੇਨ ਗੱਲ ਤਾਂ ਰਹਿ ਗਈ, ਮੇਨ ਗੱਲ ਤਾਂ ਰਹਿ ਗਈ, ਮੇਨ ਗੱਲ ਤਾਂ ਰਹਿ ਗਈ। ਅਕਸਰ ਉਹ ਜਾਂਦੇ ਆਉਂਦੇ ਮੈਂ ਕੱਲਾ ਸੁਣਦਾ, ਇਹਨਾਂ ਨਾਲ ਇਹ ਹੁੰਦੇ ਨੇ, ਮੈਂ ਤਾਂ ਨਹੀਂ ਸੁਣਦਾ।
ਪਹਿਲੇ ਨਾ ਇਹਦੇ ਕੋਲ ਹੈੱਡਫੋਨ ਹੁੰਦੇ ਨਾ ਏਅਰਫੋਨ ਹੁੰਦੇ ਨੇ। ਜੇ ਅਸੀਂ ਨਾਲ ਹੋਵਾਂਗੇ ਸਾਨੂੰ ਪਤਾ ਲੱਗੂ ਨਾ ਕੀ ਸੁਣ ਰਹੇ ਇਹ।
ਚਲੋ ਬਈ ਰਾਣੇ, ਤੂੰ ਆਪਦਾ ਫੇਵਰੇਟ ਗਾਣਾ।
ਪਹਿਲਾ ਗੱਪ ਫੜਿਆ ਗਿਆ ਤਾਂ ਦੂਜਾ ਮਾਰ ਕੋਈ ਓਏ।
ਹਾਂ, ਦੂਜਾ ਗੱਪ ਮਾਰ।
ਮੇਰਾ ਕਿਹੜਾ ਗਾਣਾ?
ਦੂਜਾ ਕੋਈ ਗੱਪ ਨਹੀਂ ਹੈ। ਦੇਖੋ ਮੇਰੀ ਜ਼ਿੰਦਗੀ ਬਹੁਤ ਸਾਫ਼ ਸੁਥਰੀ ਹੈ ਤੇ
ਜ਼ਿੰਦਗੀ ਇਹ ਗੱਪ ਹੈ।
ਚਮਕੀਲਾ ਜੱਟ ਦਾ ਯਾਰ।
ਮੈਂ ਸਿਰਫ ਇੱਕ ਦਾ ਹੋ ਕੇ ਰਹਿਣਾ ਚਾਹੁੰਦਾ।
ਅਨੂ ਹੱਥੂ ਆ ਗਿਆ।
ਇਹਦਾ ਫੇਵਰੇਟ ਗਾਣਾ।
ਇਹਦਾ ਕਲੋਜ਼ ਲਓ,
ਹੱਥ
ਨਾ ਮੇਰਾ ਨਹੀਂ ਯਾਰ।
ਇਹਦਾ ਕਲੋਜ਼ ਲਓ।
ਹੱਥ ਹੋ ਗਿਆ ਅਨੂ।
ਤੇ ਇੱਕ ਦੂਜਾ ਤੀਸਰਾ ਗੱਪ ਇਹ ਹੈ, ਮੇਰੇ ਯਾਰ ਵੀ ਇੱਕ ਦੇ ਹੋ ਕੇ ਰਹਿਣਾ ਚਾਹੁੰਦੇ। ਹੁਣ ਹੱਥ, ਹੁਣ ਦੁੱਕ, ਹੁਣ ਦੁੱਕ, ਹੁਣ ਦੁੱਕ।
ਹੈਂ?
ਇਹ ਚੀਜ਼ ਤੇ ਮੈਨੂੰ ਸ਼ੰਕਾ ਨਹੀਂ ਹੋਈ ਕੋਈ, ਸੱਚਾਈ ਹੈ। ਤੇਰੇ ਵਾਲੀ ਦੇ ਹੱਥ ਆਇਆ ਬਾਲਾ, ਹੱਥ ਹੀ ਆ ਗਈ ਸੀ।
ਮੁਸਕਰਾਹਟ ਆਉਂਦੀ ਹੋਈ ਸੀ ਮੂੰਹ ਦੇ ਚਿਹਰੇ ਤੇ ਥੋੜੀ ਥੋੜੀ ਮਿੰਨੀ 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 ਜੀ।
ਨਹੀਂ, ਅੱਜ ਇਹ ਕਿਉਂ ਦੁਖੀ ਆ?
ਮੇਰੇ ਵਾਲੀ ਦੁਖੀ, ਮੇਰੇ ਵਾਲਾ ਦੁੱਖ ਇਹਨੂੰ ਦੇਤਾ।
ਰੋਗ ਪਿਆਰ ਦੇ ਦਿਲਾਂ ਨੂੰ ਜਿੰਨਾ ਲਾਏ, ਖੁਰਲੀ ਤੇ ਰਹਿਣ ਹੱਸਦੇ, ਹਾਏ ਖੁਰਲੀ ਤੇ
ਮੈਂ ਵੀ ਬੈਠਾ ਓਏ।
ਚੱਲ ਤੂੰ ਆਪਦਾ ਫੇਵਰੇਟ ਗਾਣਾ ਦੱਸ ਰਾਣੇ।
ਰਹਿਣ ਹੱਸਦੇ। ਰਾਣੇ ਦਾ ਫੇਵਰਟ ਗਾਣਾ ਤਾਂ ਹਰਿਆਣੇ ਵਾਲਾ ਹੋਊਗਾ ਪੱਕਾ।
ਨਾ ਚਮਕੀਲਾ ਹੈ।
ਤਾਂ ਗਾਣੇ ਦਾ ਨਾਂ ਨਾ ਲਈ, ਧੀਆਂ ਭੈਣ ਵਾਲਾ ਜੇ ਤਾਂ ਲੈ ਦੇ ਨਾਂ, ਜੇ ਧੀਆਂ ਭੈਣ ਵਾਲਾ ਨਹੀਂ ਤਾਂ ਨਾਂ ਨਾ ਲਈ। ਧੀਆਂ ਭੈਣ ਵਾਲਾ ਤੂੰ ਬਈ।
ਤੇਰਾ?
ਮੇਰਾ
ਉਹ ਹੈ ਕੁੱਜੇ ਜਾਊਂਗਾ ਸਵਾਹ ਬਣ ਕੇ।
ਉਹਦੇ ਵਾਂਗੂ ਕਹਿੰਦਾ ਇਹ ਉਹ ਨਹੀਂ, ਇਹ ਉਹ ਜਿਹੜੀ ਗੱਲ ਕਰਤੀ ਰਮੇਸ਼, ਕਹਿੰਦਾ ਵੀ ਇਹ ਰੂਹ ਨੂੰ ਛੇੜ ਲੈਂਦਾ ਜਿਵੇਂ, ਕਹਿੰਦਾ ਜੀ ਤੁਹਾਨੂੰ ਕਹੀ ਜੀ ਕੁੜੀ ਪਸੰਦ ਹੈ, ਕਹਿੰਦਾ ਪਹਿਲੇ ਤੋਂ ਉਹ ਲੜਕੀ ਹੋ, ਕਹਿੰਦਾ ਫੇਰ ਦੱਸੂ ਵੀ ਕਹੀ ਜੀ ਪਸੰਦ ਹੈ, ਪਹਿਲੇ ਤੋਂ ਉਹ ਲੜਕੀ ਹੋ। ਰੂਹ ਛੇੜ ਲਈ ਇੱਧਰ। ਦੱਸ ਬਈ ਕਿਹੜਾ ਗਾਣਾ ਪਸੰਦ ਹੈ? ਉਹਦਾ ਡੈਡੀ ਦਾ ਟੈਲੀਕਾਸਟ ਚੱਲ ਰਿਹਾ ਕਿ।
ਮੇਰਾ ਹੈਗਾ ਯਾਰ ਆਹ।
ਉਲਝ ਗਿਆ।
ਇਹ ਜਿਹਾ ਪਸੰਦ ਆ ਤੈਨੂੰ ਸਾਲਾ ਜਿਹੜਾ ਇੰਨਾ ਸੋਚਣਾ ਪੈ ਰਿਹਾ।
ਮੈਂ ਉਹ ਕਵਾਲੀਆਂ ਸੁਣ ਕੇ ਰਾਜੀ ਹਾਂ, ਮੈਂ ਉਹ ਸੁਣਦਾ।
ਕਵਾਲੀ ਦੱਸ ਦੇ ਫਿਰ।
ਨਾ ਕਈ ਵਾਰੀ ਤਾਂ ਮੈਂ ਹੋਰ ਕਈ ਵਾਰੀ ਹੋਰ ਕੁਛ ਆਵੇ ਨਾ ਆਵੇ।
ਫਿਰ ਤਾਂ ਲੰਬੀ ਰੀਲ
ਜਾਂ ਕਵਾਲੀ ਜਾਂ ਆਹ ਨਹੀਂ ਹੁੰਦੇ ਜੱਸ ਬਾਬੇ ਦੇ।
ਆ ਸੁਣ ਰਿਹਾ ਜੱਸ ਤੈਨੂੰ? ਆ ਜੱਸ ਸੁਣ ਰਿਹਾ ਮੈਨੂੰ? ਇਹ ਜੱਸ ਕਾ ਜੱਸ ਹੈ।
ਦੱਸ ਕਾ ਦੱਸ
ਤੇ ਤੈਨੂੰ ਇਹਨੂੰ ਦਾ ਮੈਨੂੰ ਪਤਾ, ਇਹਨਾਂ ਦਾ ਮੈਨੂੰ ਪਤਾ, ਇੱਕ ਤਾਂ ਹੋਇਆ ਆਹਾ ਉਹਦਾ ਗੁਰਦਾਸ ਮਾਣਕ ਦਾ, ਗੁਰਦਾਸ ਮਾਨ ਦਾ, ਗੁਰਦਾਸ ਮਾਣਕ ਕਹਤਾ, ਗੁਰਦਾਸ ਮਾਨ ਦਾ।
ਕਿਹੜਾ?
ਸੱਜਣਾ ਵੇ ਸੱਜਣਾ ਵੇ ਸੱਜਣਾ ਸੱਜਣਾ ਵੇ ਸੱਜਣਾ ਵੇ ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਚੰਗੀ ਲੱਗਦੀ ਦੁਪਹਿਰ। ਸਹੀ ਹੈ ਨਾ? ਆਹੀ ਹੈ ਨਾ? ਕਿਉਂ ਮੰਨਦਾ?
ਹੋਰ ਕਿਹੜਾ ਇੱਕ?
ਹੋਰ ਸਾਡਾ ਇਹਦਾ ਆ ਜਾ ਹੁਣ।
ਹਾਂ, ਤੇਰਾ।
ਤੇਰਾ ਬਾਈ।
ਜਾਨੇ ਮੇਰੀ।
ਹਾਂ ਬੋਲ। ਅੱਛਾ।
ਤੇਰਾ ਦੱਸ।
ਕਿਹੜਾ ਜਾਨੇ ਮੇਰੀ ਕਿਹਦਾ ਇਹ ਤਾਂ ਦੱਸ ਦੇ।
ਉਹ ਕੀ ਨਾਮ ਸੀ ਉਹਦਾ?
ਇਹਨੂੰ ਤਾਂ ਨਾਂ ਹੀ ਨਹੀਂ ਪਤਾ, ਮੈਂ ਗਾਣਾ ਦਾ ਪਤਾ ਮੈਨੂੰ।
ਕੀ ਹੋ ਗਿਆ?
ਗਾਣੇ ਦਾ ਨਾਮ ਤਾਂ ਜਾਨੇ ਮੇਰੀ ਕਿੱਦਾਂ।
ਚਾਹ ਕਿਹਦੀ ਕਿਹਦੀ ਰਹਿ ਗਈ?
ਮਿੰਟੂ।
ਆਇਆ ਤੂੰ ਰਹਿ ਗਿਆ ਹੁਣ।
ਮਿੰਟੂ ਕਿੱਧਰ ਭੱਗ ਭੱਗ?
ਉਰੇ ਆ।
ਮਿੰਟੂ ਨੇ ਪੀ ਕੇ
ਉਰੇ ਆ ਮੇਰਾ ਭਾਈ।
ਤਾਂ ਡਰ
ਇਹ ਤਾਂ ਉਹ ਵਧੀਆ ਲੱਗਦਾ, ਰੱਖ ਮੋਢੇ ਉੱਤੇ ਖੇਸੀ ਯਾਰ ਹੋਏ ਪਰਦੇਸੀ, ਮੋਢਾ ਕਹੀਦਾ ਸੀ ਅੱਜ।
ਓਏ।
ਤੇ ਅੱਛਾ ਤੂੰ ਰਹਿ ਗਈ, ਤੂੰ ਰਹਿ ਗਈ, ਤੂੰ ਰਹਿ ਗਈ। ਤੈਨੂੰ ਕਿਹੜਾ ਪਸੰਦ ਆ? ਤੈਨੂੰ ਕਿਹੜਾ ਪਸੰਦ ਆ?
ਉਹ ਤਾਂ ਪਾਕਿਸਤਾਨੀ ਹੈ।
ਸੰਗਰੂਰ ਦੀ ਗੱਲ ਹੀ ਨਹੀਂ ਕਰਦੀ ਕੋਈ।
ਚੱਲ ਪਾਕਿਸਤਾਨ, ਚੱਲ ਪਾਕਿਸਤਾਨ।
ਸੰਗਰੂਰ ਦੀ ਗੱਲ ਹੀ ਨਹੀਂ ਕਰਦੀ ਕੋਈ।
ਕੀ ਕਰੀਏ ਇਹਦਾ?
ਤੈਨੇ ਬਿਲਾਲ ਸੈਯਦ ਦੇਖਿਆ?
ਹਾਂ।
12 ਸਾਲ ਗਾਣਾ ਸੁਣਿਆ ਉਹਦਾ?
12 ਚ ਮੱਝੀਆਂ
ਚਰਾਈਆਂ 12 ਸਾਲ, ਹਾਲ ਮਜਨੂ ਦਾ ਹੋਇਆ ਬੇਹਾਲ, ਸੱਸੀ ਪੁੰਨੂ ਦੀ ਕੀ ਦੇਵਾਂ ਮੈਂ ਮਿਸਾਲ, ਯਾਰੋ ਜਿਹੜੇ ਵੀ ਜਮਾਨੇ ਉਹ ਨਵੇਂ ਆ ਪੁਰਾਣੇ, ਇਸ਼ਕ ਵਾਲਿਆਂ ਦਾ ਹੋਇਆ ਬੁਰਾ ਹਾਲ। ਮੈਂ ਕਿਹਾ ਸੁਣ ਲੋ, ਇਸ਼ਕ ਬੇਪਰਵਾਹ, ਇਸ਼ਕ ਬੇਪਰਵਾਹ, ਇਹ ਕਰਦਾ ਏ ਵਫਾ, ਉਹਨੂੰ ਮਿਲਣੀ ਸਜ਼ਾ। ਮੈਂ ਕਿਹਾ
ਯੇ
ਵਿੱਚ ਬੇਸ ਵੀ ਚੱਲਦੀ ਹੈ।
ਆਹ ਪਸੰਦ ਆ ਤੈਨੂੰ?
ਹਾਂ।
ਹੋਰ ਆਉਣ ਦੇ।
ਬਾਲਾ ਘੈਂਟ ਆ ਉਹ।
ਮੇਰਾ ਫੇਵਰੇਟ ਗਾਣਾ।
ਯਾਦ ਕਰਿਆ ਨਾ ਡੂਢ ਘੰਟੇ ਚ।
ਜਮੀ ਦਿਲ ਤੇ ਲੱਗੀ ਹੋਈ ਗੱਲ ਹੈ ਜਮੀ।
ਹਾਂ।
ਉਹ ਉਸਤਾਦ ਜੀ ਦਾ ਗਾਣਾ ਹੈ, ਐ ਨਹੀਂ ਆਪਾਂ ਗਾ ਸਕਦੇ, ਉਸਤਾਦ ਸੋਨੂ ਸੀਤੋ ਵਾਲੇ ਦਾ। ਤੇਰੀ ਤੇਰੀ ਵਿੱਚ ਘੇਰ ਲਿਆ ਸਪਲੈਂਡਰ ਯਾਰ।
ਸਲਪੈਂਡਰ।
ਸਲਪੈਂਡਰ ਯਾਰ।
ਸਪਲੈਂਡਰ।
ਉਰੇ ਆ ਯਾਰ, ਉਰੇ ਆ, ਉਰੇ ਆ।
ਖੜਾ ਤਾਂ ਹੋ ਜਾ।
ਯਾਰ, ਬਾਈ ਦਾ ਪੁੱਛੋ ਯਾਰ, ਉਰੇ ਆ। ਤੇਰਾ ਫੇਵਰੇਟ ਗਾਣਾ ਕਿਹੜਾ ਵੀਰੇ? ਦੱਸ ਤਾਂ ਦੇ ਯਾਰ।
ਮੈਂ ਤਾਂ ਗਾਣੀ ਨਹੀਂ ਸੁਣਦਾ।
ਪਹਿਲੀ ਵਾਰੀ ਦਿਲ ਟੁੱਟਿਆ ਤੈਨੂੰ,
10ਵੀਂ ਵਾਰੀ ਦਿਲ ਟੁੱਟਿਆ
ਰੋਣ ਦਾ
ਬਾਈ, ਆਪਣੇ ਆਪ ਬੱਸਾਂ ਨਹੀਂ ਚੱਲਦੀਆਂ ਤੋਰ।
ਹਾਂ ਬਾਈ।
ਚਲੋ ਕਰੀਏ ਸੀਨ ਆਪਾਂ।
ਚੱਲਦੇ ਸੀਨ ਕਰੋ।
ਚਾਰ ਰਾਣੇ ਪਰਸੋਂ ਆਹ।
ਉਹ ਚਾਹ ਇੰਨੀ ਪਈ ਆ, ਚਾਹ ਤਾਂ ਪੀ ਲੋ ਯਾਰ।
ਮਿੰਟੂ ਦੀ ਹੈ ਬਾਈ, ਮਿੰਟੂ ਪਤਾ ਨਹੀਂ।
ਮਿੰਟੂ ਇੰਨੀ ਪੀ ਲੂਗਾ ਯਾਰ, ਚਾਹ ਤੇ ਚੱਲਦਾ ਉਹ।
ਪੀ ਲਈ ਹੁਣ ਸਾਰਿਆਂ ਨੇ।
ਫਿਰ ਹੋਰ ਪੀ
ਉਹ ਨਾ ਡਾਕਟਰ
ਕੋਟ ਅੱਲਾ ਚੱਕੋ, ਨਾਲੇ ਚੈਸ ਕਰਦੇ ਹੁੰਦੇ ਆ। ਅੱਜ ਮੈਂ ਨਾ ਰੀਲ ਦੇਖੀ, ਚੇਸ ਦਾ ਮਤਲਬ ਪਤਾ ਕੀ ਹੁੰਦਾ? ਮੈਂ ਸਾਰਿਆਂ ਨੂੰ ਦੱਸਣਾ ਚਾਹਣਾਗਾ। ਕਹਿੰਦੇ ਗੋਰਿਆਂ ਨੇ ਨਾ, ਗੋਰੇ ਕਹਿੰਦੇ ਨੇ ਕਿ ਵੀ ਜਦੋਂ ਆਪਾਂ ਪੈਗ ਪਾਉਂਦੇ ਆ, ਸਭ ਤੋਂ ਪਹਿਲਾਂ ਆਪਾਂ ਨੂੰ ਅੱਖਾਂ ਦੇਖਦੀਆਂ ਨੇ, ਉਹ ਸਵਾਦ ਲੈਂਦੀਆਂ ਨੇ। ਫੇਰ ਆਪਣੀ ਜੀਭ ਸਵਾਦ ਲੈਂਦੀ ਆ ਦੂਜੇ ਨੰਬਰ ਤੇ, ਨਹੀਂ ਫਿਰ ਦੂਜੇ ਨੰਬਰ ਤੇ ਹੱਥ ਸਵਾਦ ਲੈਂਦਾ ਜਦੋਂ ਚੱਕਦੇ ਆ ਪੈਗ। ਸੌਰੀ, ਗਲਤ ਹੋ ਗਿਆ ਸੀ। ਫਿਰ ਦੂਜੇ ਨੰਬਰ ਤੇ ਆਪਾਂ ਜਦੋਂ ਪੈਗ ਚੱਕਦੇ ਆ, ਉਹ ਸਵਾਦ ਲੈਂਦਾ ਹੈ। ਪਹਿਲੇ ਅੱਖਾਂ ਹੋ ਗਿਆ, ਦੂਜਾ ਹੋ ਗਿਆ, ਤੀਜੀ ਲੈਂਦੀ ਆ ਆਪਣੀ ਜੀਭ, ਚੌਥੀ ਆਪਾਂ ਨੇ ਸਾਰੀ ਬੋਡੀ, ਜਿਹੜੇ ਜਿੱਥੇ ਜਿੱਥੇ ਦਾਰੂ ਜਾਂਦੀ ਆ, ਆਪਣੀ ਦਿਮਾਗ ਸਾਰੇ ਪਾਸੇ ਉਹ ਸਵਾਦ ਲੈਂਦੀ ਆ। ਰਹਿ ਕੀ ਕੀ ਰਹਿ ਗਿਆ ਦੱਸੋ, ਕੀ ਰਹਿ ਗਿਆ? ਕਿਹੜਾ ਬੋਡੀ ਪਾਰਟ ਰਹਿ ਗਿਆ? ਉਹ ਦਿਲ 'ਚ ਤਾਂ ਜਾਊਗੀ, ਨਾੜਾਂ ਦਿਲ 'ਚ ਹੀ ਹੁੰਦੇ ਨੇ ਯਾਰ।
ਲੱਤਾਂ।
ਲੱਤਾਂ ਵੀ ਤਾਂ ਨਾਲ ਉਹ ਹੁੰਦੀਆਂ ਨੇ। ਹਾਂ, ਬਿਲਕੁਲ ਸਹੀ ਗੱਲ ਆ। ਇਹ ਤਾਂ ਥੋੜਾ ਜ਼ੂਮ ਕਰਿਆ ਜਾਵੇ ਆ ਮੁੰਡੇ ਤੇ। ਇਹ ਹੈ ਵਿਜੇ ਤਾਜ ਕਾ।
ਕੀ? ਮੈਂ ਤਾਂ ਸੁਣਿਆ।
ਮਤਲਬ ਕੱਲੇ ਕੰਨ ਰਹਿ ਗਏ। ਕਹਿੰਦੇ ਵੀ ਕੰਨ ਨੂੰ ਵੀ ਕਿਉਂ ਨਾ ਸਵਾਦ ਦੇਵੋ ਫਿਰ।
ਉਹ ਚ ਮਿਰਚਾਂ ਪਾ ਲੈ, ਕੰਨਾਂ ਚ ਵੀ ਸੇਕ ਨਿਕਲੂ।
ਜਦੋਂ
ਟੰਨ ਹੁੰਦੀ ਆ।
ਪਹਿਲਾਂ ਤਾਂ ਟੰਨ ਹੁੰਦੀ ਆ, ਇਹ ਤੋਂ ਬਾਅਦ ਆਪਾਂ ਕਹਿੰਦੇ ਚੀਅਰਸ, ਇਹਦੇ ਕਰਕੇ ਕੰਨਾਂ ਨੂੰ ਵੀ ਸਵਾਦ ਆਉਂਦਾ ਚੱਕ 75 ਨੰਬਰ ਦਾ। ਇਹ ਹੁੰਦੀ ਆ ਅਸਲ। ਮੈਂ ਪੜ੍ਹੀ ਅੱਜ, ਮੈਨੂੰ ਬਹੁਤ ਵਧੀਆ ਲੱਗੀ ਇਹ। ਇਹ ਸਾਰਿਆਂ ਨੂੰ ਜਾਣਕਾਰੀ ਸਾਂਝੀ ਕਰਤੀ ਦਿੱਤੀ ਜਾਵੇ।
ਬਹੁਤ ਬੜਮੁੱਲੀ ਜਾਣਕਾਰੀ।
ਚਾਹਾਂ ਬਣ ਗਈਆਂ ਨੇ।
ਲੈ।
ਚਾਹਾਂ ਬਣ ਗਏ, ਪੰਜਾਬ ਦੀਆਂ ਗੱਲਾਂ ਕਰਾਂਗੇ। ਚਾਹ ਦੇ ਵਿੱਚ ਜਿਹੜਾ ਪਾਊਡਰ ਪਾਇਆ ਹੋਇਆ।
ਲੈ ਗੋਲੂ।
ਓਏ, ਆ ਪੈਂਟ ਗਿੱਲੀ ਹੋ ਰਹੀ ਆ ਕਿ ਪਈ ਹੈ?
ਕਿਹੜੀ?
ਗਿੱਲੀ ਹੋ ਰਹੀ ਹੈ।
ਇਹਦਾ ਕਿਹੜਾ ਪਤਾ ਲੱਗਦਾ।
ਨਾ ਨਾ
ਨਾ ਤਾਂ ਲੈ।
ਐ ਸੁੱਕ ਗਈ ਐ।
ਸੁੱਕੀ ਹੋਈ ਹੋਈ ਜਮੀ।
ਯਾਰ ਐ।
ਤੂੰ ਨਹੀਂ ਪੀਣੀ ਓਏ?
ਇਹ
ਇਹਨੂੰ ਕੀ ਹੋ ਰਿਹਾ ਅੱਜ? ਉਰੇ ਆ, ਉਰੇ ਆ।
ਇਹ ਸਾਈਡ ਹੋ ਰਿਹਾ। ਮੈਂ ਪਹਿਲਾਂ ਪੁੱਛ ਰਹੀ ਸੀ, ਮੈਂ ਕਿਸੇ ਨੇ ਝਿੜਕਦਾ ਇਹ ਹੈ।
ਉਰੇ ਆ। ਉਧਰ ਮੂੰਹ ਕਰ। ਉਹ ਨਹੀਂ ਕੁਛ ਕਹਿੰਦਾ ਉਰੇ ਤਾਂ। ਉਰੇ ਆ ਚੰਗਾ, ਤੇਰੀ ਇੱਕ ਹੋਰ ਗੱਲ ਯਾਰ, ਉਰੇ ਆ। ਇਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ ਮੁੰਡੇ ਨੂੰ। ਦੇਖੋ, ਮੁੰਡਾ ਬਹੁਤ ਸ਼ਰੀਫ ਆ ਯਾਰ, ਇਹ ਭਗਤ ਬੰਦਾ ਹਨਾ।
ਨਾ ਮੈਨੂੰ ਕਹਿੰਦੀ ਚਾਹ ਪੀਏਂਗੀ?
ਉੱਪਰ ਮੂੰਹ ਚੱਕ। ਉੱਪਰ ਹੋਰ ਚੱਕ, ਥੋੜਾ ਹੋਰ ਚੱਕ, ਥੋੜਾ ਹੋਰ ਚੱਕ। ਧਿਆਨ ਸੇ ਦੇਖ ਇਸ ਚਿਹਰੇ ਕੋ। ਨਾ ਓਏ ਯਾਰ, ਐ ਨਾ।
ਸਾਈਡ ਹੋ ਰਿਹਾ ਆਪਣਾ ਯਾਰ ਇਹ।
ਯਾਰ, ਮੇਰਾ ਯਾਰ ਸਾਈਡ ਹੋ ਰਿਹਾ ਯਾਰ।
ਕਰ।
ਕਾਹਦਾ ਪਤਾ ਕਿੰਨੀ ਵੱਡੀ ਗੱਲ ਕਰ ਗਿਆ ਇਹ।
ਕੀ ਕਰ ਇਹ ਅੱਜ ਸਾਈਡ 'ਚ ਕਿਉਂ ਫਿਰਦਾ?
ਮੈਂ ਹੀ ਪੁੱਛਿਆ ਇਹਨੂੰ, ਮੈਂ ਕਿਹਾ ਤੈਨੂੰ ਕੀ
ਮਰ ਜਾ ਇੱਥੇ ਗੱਡੀ ਥੱਲੇ।
ਮੈਨੂੰ ਤਾਂ ਇਹ ਕਹੂਗੀ ਵੀ ਨਾ ਐ ਨਾ ਕੁਝ ਕਰੀ, ਮਰ ਜਾ ਕਹਿੰਦੀ।
ਥੋੜੀ ਕਹਿੰਦੀ ਮਰ ਜਾ ਇੱਥੇ ਗੱਡੀ ਥੱਲੇ ਸਿਰ ਦੇ ਕੇ।
ਥੀਏਟਰ ਜੰਕਸ਼ਨ ਨੂੰ ਪਤਾ ਕਿੱਡਾ ਵੱਡਾ ਘਾਟਾ ਪਊਗਾ।
ਛਿੱਤਰ ਕਿਹਦੇ ਲਾਇਆ ਕਰਾਂਗੇ ਨਾ?
ਦੇਖੋ, ਪਤਾ ਨਹੀਂ ਕੀ ਚੌ ਚੱਲ ਰਿਹਾ ਬਾਲਾਂ ਦਾ।
ਪਰਮਾਤਮਾ ਦਾ ਜਿੱਦਾਂ ਮਨਜ਼ੂਰ। ਗਾਣਾ ਸੁਣਾ ਦੇ।
ਮਿਲਾ ਕੇ ਤੈਨੂੰ ਪੈਗ ਬੱਲੀਏ।
ਕੀ ਹੋ ਰਿਹਾ ਯਾਰ ਇਹਨੂੰ?
ਨਿੰਮ ਦੇ ਪੱਤੇ ਪਾ ਕੇ ਚਾਹ ਪੀਂਦੇ ਆ।
ਕਿਉਂਕਿ ਸਿਆਲ ਸਿਆਲ ਦੇ ਵਿੱਚ ਜਿਹੜੇ ਨਿੰਮ ਦੇ ਪੱਤੇ ਨੇ
ਬਹੁਤ ਹੋ ਗਈਆਂ ਤੇ ਮੂੰਹ ਤੇ।
ਸੁਣ ਸੀ ਤੇ ਜਿਹੜੇ ਨਿੰਮ ਦੇ ਪੱਤੇ ਨੇ ਨਾ, ਇਹ ਬਹੁਤ ਵਧੀਆ ਗੁਣਾਕਾਰ ਹੁੰਦੇ ਨੇ।
ਉਹ ਸਿਆਲ ਬਾਰੇ ਦੱਸੇ ਮਾੜਾ ਜਿਹਾ, ਸਿਆਲ ਬਾਰੇ ਦੱਸ ਤਾਂ ਦੇ, ਸਿਆਲ ਬਾਰੇ ਬਿਆਨ ਦੇ।
ਬੰਬੇ ਜਿਹੜੀ ਕਿਵੇਂ ਕਰ, ਬੰਬੇ ਜਿਹੜੀ ਕਿਵੇਂ ਕਰਦੀ?
ਉਹ ਲੈ ਯਾਰ, ਓ ਯਾਰ ਮੈਂ
ਕਸਟਮਰ।
ਅੱਛਾ, ਉਹ ਜਿਹੜੀ ਐਨਕਾਂ ਜਿਹੀਆਂ ਲੱਗੀਆਂ ਹੋਈਆਂ ਸੀ।
ਸੋਹਣੇ ਲੱਗ ਰਹੇ ਹੋ ਸਰ, ਸੋਹਣਾ ਸੀ।
ਸਰ, ਸੋਹਣੇ ਲੱਗ ਰਹੇ ਹੋ ਤੁਸੀਂ। ਲੁੱਕ ਟੈਸਟ ਹੋਇਆ ਜੀ।
ਪਲੀਜ਼।
ਹਾਂ।
ਮੈਂ ਗੱਲ ਕਰ ਮੈਂ ਗੱਲ ਕਰ
ਮੈਂ ਗੱਲ ਕਰ
ਤਾਂ ਹੀ ਤੁਸੀਂ ਇਹ ਕਰਿਆ।
ਮੈਂ ਗੱਲ ਕਰ ਲਈ
ਸਰ।
ਆ ਕੀ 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 ਆਈ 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 ਦੁਬਾਰਾ।
ਮੈਨੂੰ ਐ ਨਹੀਂ, ਮੈਂ ਐਂ ਕਰ ਜੇ ਉਹ ਤੇਰੀ ਭੈਣ ਉਰੇ ਆ ਗਈ।
ਨਾ ਆ ਤਨੇ ਇਸ ਵਿੱਚ ਚਾਹ ਪਾਈ, ਤੂੰ ਅੱਧੀ ਛੱਡ ਗਿਆ।
ਓਏ।
ਆ ਜਾ।
ਇਹਦੇ ਵਿੱਚ ਉਹ ਕਰਨੀ ਸੀ, ਚੌੜ ਲੱਗ ਰਹੀ ਆ।
ਫੂਕ ਮਾਰ ਕੇ ਉੱਠ ਜਾ।
ਆਹ ਦੇਖ ਲੈ ਇੱਧਰ।
ਮੈਂ ਉੱਠ ਜਾ ਫਿਰ, ਮਿੰਟੂ ਰਹਿੰਦਾ ਹੈ।
ਕੀ ਆ ਓਟੀਵੀ ਜਿਆ?
ਇਹ ਆਪਕੋ ਟੀਵੀ ਹੈ।
ਆਏ ਲੈ ਵੀ ਓਏ ਗਾੜਾ ਉਹ ਲਾਂਗੜਾ।
ਮਸਾ ਤੋਂ ਇਹ ਢੂਹੀ ਸੱਟ ਹੋਈ ਆ ਵਿਚਾਰੇ ਦੀ।
ਐਂ ਐਂ ਹੁੰਦੀ ਹੁੰਦੀ ਆ।
ਬਈ ਸੀਨ ਕਰੀਏ।
ਬਸ ਆਹ ਪੀ ਲਈ ਹੋਟਲ ਚ ਆ।
ਆਪਣਾ ਸੀਨ ਹੈ।
ਮੈਨੂੰ ਲਿਆਓ, ਮੈਂ ਭਾਂਡੇ ਮਾਰ।
ਕੌਣ ਆ ਤੂੰ? ਇਹਦਾ ਸੀਨ ਨਹੀਂ ਪਾਇਆ ਅੱਜ ਓਏ।
ਤੇਰਾ ਹੈਗਾ ਹੈਗਾ, ਤੂੰ ਸਾਡੇ ਨਾਲ ਕੰਮ ਕਰਦੀ ਆ, ਤੂੰ ਆਰਟਿਸਟ ਆ ਨਹੀਂ।
ਇਹਦਾ ਰੋਟੀਆਂ ਪਕਾਉਣ ਆਉਂਦੀ ਆ।
ਜਦੋਂ ਤੂੰ ਮੈਨੂੰ ਫੋਨ ਕੀਤਾ, ਤੈਨੂੰ ਉਹਨਾਂ ਨੇ ਕੀ ਕਿਹਾ ਸੀ? ਗੱਲ ਕਿਹਦੇ ਨਾਲ ਕੀਤੀ ਸੀ?
ਕਿਹਦੇ ਨਾਲ?
ਜਦੋਂ ਤੂੰ ਮੈਨੂੰ ਫੋਨ ਕੀਤਾ ਸੀ।
ਕਦੋਂ ਮੈਂ? ਅੱਛਾ, ਉਹਨਾਂ ਨੇ ਉਹਦਾ ਕਹਿੰਦੇ ਇਹਦੀ ਗੱਲ ਕਰਦੇ ਸੀ, ਉਹ ਮੈਂ ਤੈਨੂੰ ਇਹਦਾ ਫੈਨ ਤੈਨੂੰ ਦਵਾਤਾ ਮੈਂ ਜਾਣ ਨਾ ਹੱਸੇ ਗੱਭਰੂ ਹਾਏ। ਹੁਣ ਹਾਂ, ਹੁਣ ਇਹ ਸਾਹਮਣੇ ਆ ਇੱਥੋਂ ਇਹ 1 2 1 2, ਮੈਨੂੰ ਨੱਚਦੇ ਨੂੰ ਚੇਤਾ ਤੇਰਾ ਆ ਗਿਆ, ਤੇਰਾ ਨਾਮ।
ਨਾ, ਇਹ ਨਹੀਂ ਹੋ ਰਿਹਾ।
ਕਰ ਤਾਂ ਰਹੀ ਹਾਂ, ਹੋਰ ਕੀ ਹੋ ਰਿਹਾ?
ਇਹ ਇੱਥੋਂ ਆਏ ਹਾਂ।
ਬਾਹਾਂ ਨਹੀਂ ਕਮਾਉਂਦੀ ਹੱਥ।
ਹਾਂ, ਹੁਣ ਇਹ ਤੋਂ ਬਾਅਦ ਦੋ ਮੈਂ ਦੁਬਾਰਾ ਇਕੱਠੇ ਕਰਾਂਗੇ। ਦੇਖਾ, 1 2 3 4 5।
ਮੈਂ ਦਰ ਭੁੱਲ ਗਈ।
ਪੈਂਦੀ ਵੇਖ ਸੋਹਣਿਆ, ਅਬ ਹੌਲੀ ਹੌਲੀ ਚੱਕੇ ਗੱਭਰੂ। ਇੱਥੇ ਕਰਦੀ, ਇੱਥੇ ਕਰ ਦੇ। ਮਿੰਨਾ ਮਿੰਨਾ ਹੱਸੇ ਗੱਭਰੂ, ਮੈਨੂੰ ਨੱਚਦੇ ਨੀ ਚੇਤਾ ਤੇਰਾ ਆ ਗਿਆ, ਤੇਰਾ ਨਾਲ ਕਿ ਲੰਬੀਆਂ ਨੂੰ ਪਾ ਗਿਆ।
ਅੱਛਾ, ਓਕੇ, ਸਮਝ ਗਈ। ਕਦਾ ਤੂੰ ਤੂੰ
ਗਿਣਣਾ ਚੜਾ ਆ ਗਿਆ। ਅੱਛਾ।
ਟੋਏ ਨਾ ਰੇ ਯਾਰ।
ਐ ਨਾ ਹਲਾ, ਉਹ ਆਪੀ ਆਪਦੇ ਹਿਸਾਬ ਨਾਲ ਹਲਾ ਲੂ, ਐ ਖੋਲ ਦੇਗਾ। ਜਮਾ ਐ ਬੈਠੀ ਜਿਵੇਂ ਬਹੁਤ ਵੱਡੇ ਐ ਨਾ ਮੰਨਣਾ, ਗੋਲ ਨਾ ਮੰਨਣਾ, ਐ ਤਾਂ ਨਿਹੰਗ ਸਿੰਘ ਸਾਡੇ ਘਰ ਪਵਾ ਦੇਗਾ।
ਔਖਾ ਇਹਦਾ।
ਹੋਰ ਨਿਹੰਗਾਂ ਨੇ ਮੈਂਡਾ ਵੀ ਛੱਡਣਾ ਬਈ।
ਹੋ ਲੁੱਟੀ ਪੈਂਦੀ ਦੇਖ ਸੋਹਣਿਆ।
ਹੋਰ ਇਹਦਾ ਗਲਤ ਹੈ।
ਇਹ ਟੋਪੀ ਦਾ ਗਾਲੂ ਗੋਲ ਦਾ।
ਕੋਈ ਨਾਮ ਭੁੱਲਿਆ।
ਮਿੰਨਾ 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 ਹੱਸੇ ਗੱਭਰੂ, ਮੈਂ ਅੱਜ ਤੋਂ ਹੋਇਆ ਓਏ ਇੱਕ ਆ ਕੰਨ ਸੁਣਨਾ।
ਲੋਕਾਂ ਨੂੰ ਤਾਂ ਪਹਿਲੀ ਸ਼ੱਕ ਹੈ, ਅਸੀਂ ਪੂਰਾ ਯਕੀਨ ਕਰਾ ਦੇਣਾ ਹੈ।
ਨਹੀਂ ਯਾਰ, ਫਰੈਂਡਸ ਆ ਅਸੀਂ, ਓਨਲੀ ਫਰੈਂਡਸ। ਬਾਕੀ ਬਹੁਤ ਸਿਆਣੀ ਕੁੜੀ।
ਮੇਰੇ ਫਰੈਂਡਸ।
ਮੈਨੂੰ ਤੁਸੀਂ ਨਾ ਰੱਜ ਕੇ ਰੋਸਟ ਕਰਾਉਂਗੇ, ਰੱਜ ਕੇ ਰੋਸਟ।